ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ GNT Bargari. ਇੱਥੇ ਟਰੈਕਟਰ ਜੇ ਖਚਾਈ ਨਾ ਕਰੇ, ਟਰੈਕਟਰ ਧੂਆਂ ਮਾਰ ਜੇ, ਆਪਣੀ ਫੁੱਲ ਜ਼ਿੰਮੇਵਾਰੀ ਹੈ ਸੱਜਣੋ, ਪਰ ਇੰਜਨ ਦੀ ਫਿਟਿੰਗ ਤੇ ਪੰਪ ਦੀ ਸੈਟਿੰਗ ਤੁਹਾਡੀ ਫੁੱਲ ਹੋਣੀ। ਬਾਈ ਜੀ ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ GNT Bargari ਤੇ। ਉਮੀਦ ਕਰਦੇ ਹਾਂ ਸਾਰੇ ਭਰਾ ਆਪਣੇ ਠੀਕ ਹੋਣਗੇ। ਬਾਕੀ ਕੱਲ ਆਪਾਂ ਇਸੇ ਜਗ੍ਹਾ ਤੇ ਵੀਡੀਓ ਦਾ ਅੰਤ ਕੀਤਾ ਸੀ ਤੇ ਅੱਜ ਦੀ ਵੀਡੀਓ ਦੀ ਕਰ ਰਹੇ ਹਾਂ ਸ਼ੁਰੂਆਤ। ਤੇ ਅੱਜ ਤੁਹਾਨੂੰ ਵਿਖਾਵਾਂਗੇ ਆਪਾਂ ਇਹਦੀ ਫਿਟਿੰਗ, ਟਾਈਮਿੰਗ ਇਹਦਾ ਕਿੱਦਾਂ ਸੈੱਟ ਕਰਦੇ ਹਾਂ, ਫਲਾਈ ਵੀਲ ਕਲੱਚ ਦੀ ਸੈਟਿੰਗ ਆਪਾਂ ਕਿੱਦਾਂ ਕਰਦੇ ਹਾਂ, ਸਾਰੀ ਤੁਹਾਨੂੰ ਇਸ ਵਲੌਗ ਦੇ ਵਿੱਚ ਦੇਖਣ ਨੂੰ ਮਿਲੂਗੀ ਤੇ ਜਰੂਰ ਐਂਡ ਤੱਕ ਦੇਖਿਓ। ਬਾਕੀ ਤੁਹਾਨੂੰ ਇਨਫੋਰਮੇਸ਼ਨ ਆ ਜਿਹੜੀ ਕੋਈ ਨਾ ਕੋਈ ਅੱਜ ਨਵੇਂ ਟੌਪਿਕ ਤੇ ਦੇਵਾਂਗੇ, ਉਹ ਤੁਹਾਨੂੰ ਐਂਡ ਤੇ ਦੱਸਾਂਗੇ, ਠੀਕ ਹੈ ਜੀ। ਤੇ ਪਹਿਲਾਂ ਤੁਸੀਂ ਇਹਦੀ ਫਿਟਿੰਗ ਚੈੱਕ ਕਰੋ ਤੇ ਕਰਦੇ ਆਪਾਂ ਜਲਦੀ ਜਲਦੀ ਟਾਈਮਿੰਗ ਕਵਰ ਦੀ ਫਿਟਿੰਗ, ਤੇ ਸੋ ਤੁਸੀਂ ਵਲੌਗ ਨਾਲ ਬਣੇ ਰਹੋ। ਆਪਾਂ ਟਾਈਮਿੰਗ ਗੇਅਰ ਆਪਾਂ ਨਵੇਂ ਪਾਤੇ ਆ, ਤੁਸੀਂ ਚੈੱਕ ਕਰ ਸਕਦੇ ਹੋ। ਟਾਈਮਿੰਗ ਗੇਅਰ ਨਵੇਂ ਤਾਂ ਪਾਉਣੇ ਪੈਂਦੇ ਆਪਾਂ ਨੂੰ ਇਹਦੇ ਵਿੱਚ, ਕਿਉਂਕਿ ਇਹ ਟਰੈਕਟਰ ਟਰਾਲੇ ਤੇ ਚੱਲਦਾ ਸੀ, ਜਿਹਦੇ ਕਾਰਨ ਕਰਕੇ ਲਿਫਟ ਪੰਪ ਤੋਂ ਜ਼ਿਆਦਾ ਕੰਮ ਲੈਣ ਹੋਣ ਕਾਰਨ ਕਰਕੇ ਆ ਗੇਅਰ ਸਾਰੇ ਦਾਗੀ ਹੋ ਗਏ ਸੀਗੇ, ਕਿਉਂਕਿ ਇਹਨਾਂ ਦੇ ਉੱਪਰ ਲੋਡ ਜ਼ਿਆਦਾ ਆਉਂਦਾਗਾ। ਤੇ ਸੋ ਆਪਾਂ ਇਹਨੂੰ ਵੀ ਨਵੇਂ ਪਾਤੇ। ਇੱਕ ਇਹਦੇ ਟਾਈਮਿੰਗ ਕਵਰ ਦਿਖਾਉਂਦੇ ਆ ਤੁਹਾਨੂੰ। ਇਹਦੇ ਵਿੱਚ ਨਾ ਇਹ ਲਿਫਟ ਪੰਪ ਆ, ਤੁਹਾਨੂੰ ਦੱਸ ਹੀ ਦਿੱਤਾ ਪਹਿਲਾਂ ਵੀ ਮੈਂ, ਟਰਾਲੇ ਤੇ ਚੱਲਣ ਹੋਣ ਕਾਰਨ ਕਰਕੇ ਆ ਬੈਰਿੰਗ ਵਗੈਰਾ ਇਹਦੇ ਵਿੱਚ ਜ਼ਿਆਦਾ ਚੱਲ ਗਏ ਸੀਗੇ। ਸੋ ਆਪਾਂ ਇਹਦੇ ਵੀ ਬੁਸ਼ ਵਗੈਰਾ ਨਵੇਂ ਲਵਾਏ ਆ, ਬੁਸ਼ ਲਵਾਏ ਆਪਾਂ ਨਵੇਂ ਵੀ, ਠੀਕ ਆ ਜੀ। ਤੇ ਸੋ ਹੁਣ ਇਸ ਤੋਂ ਬਾਅਦ ਕਰਦੇ ਹਾਂ ਆਪਾਂ ਇਹਦੀ ਫਿਟਿੰਗ ਟਾਈਮਿੰਗ ਕਵਰ ਦੀ, ਤੇ ਸੋ ਉਸ ਤੋਂ ਬਾਅਦ ਆਪਾਂ ਕਰਾਂਗੇ ਫਲਾਈ ਵੀਲ ਕਲੱਚ ਵਗੈਰਾ ਫਿੱਟ ਇਹਦਾ, ਤੇ ਸਾਰਾ ਤੁਹਾਨੂੰ ਇਸ ਵਲੌਗ ਦੇ ਵਿੱਚ ਦੇਖਣ ਨੂੰ ਮਿਲੂਗਾ।
ਲਓ ਜੀ, ਆਪਣੇ ਬਲੌਕ ਦੇ ਹੋ ਗਏ ਟਾਈਟ ਤੇ ਸੋ ਆਪਣਾ ਬਲੌਕ ਨਾਲ ਲੱਗ ਚੁੱਕਿਆ ਹੈਗਾ ਆ, ਤੁਸੀਂ ਚੈੱਕ ਕਰ ਸਕਦੇ ਹੋ। ਸਾਰੀ ਆਪਣੀ ਪ੍ਰੋਪਰ ਫਿਟਿੰਗ ਹੋ ਗਈ ਕਲੱਚ ਵਗੈਰਾ ਦੀ। ਤੇ ਸੋ ਇਸ ਤੋਂ ਬਾਅਦ ਆਪਾਂ ਕਰਦੇ ਹਾਂ ਹੈੱਡ ਦੀ ਫਿਟਿੰਗ ਇਹਦੀ। ਹੈੱਡ ਦੀ ਫਿਟਿੰਗ ਕਰਨ ਤੋਂ ਬਾਅਦ ਫਿਰ ਕਰਾਂਗੇ ਇਹਦਾ ਗੈਸਕਟ ਪਾ ਕੇ ਹੈੱਡ ਟਾਰਕ, ਠੀਕ ਆ ਜੀ, ਕਿਉਂਕਿ ਹੈੱਡ ਦੀ ਫਿਟਿੰਗ ਦੇ ਵਿੱਚ ਆਪਾਂ ਨੂੰ ਵਾਲ ਸੀਲ ਵਗੈਰਾ ਸਾਰਾ ਕੁਝ ਫਿਟਿੰਗ ਕਰਨਾ ਪਊਗਾ। ਲਓ ਬਾਬੇ, ਹੋ ਗਈਆਂ ਆਪਣੀਆਂ ਸੀਲਾਂ ਫਿੱਟ ਤੇ ਹੁਣ ਕਰਾਂਗੇ ਇਹਦੇ ਵਾਲਾਂ ਦੀ ਫਿਟਿੰਗ। ਬਾਕੀ ਇੱਕ ਜੋ ਸਪਰਿੰਗਾਂ ਥੱਲੇ ਵਾਸ਼ਲਾਂ ਪੈਂਦੀਆਂ ਹੁੰਦੀਆਂ, ਸਾਰੇ ਆਪਾਂ ਪਾ ਲਈਆਂ ਸੀਗੀਆਂ। ਓਕੇ ਜੀ ਰਿਪੋਰਟਾਂ। ਬਾਕੀ ਕਰਦੇ ਆ ਵਾਲ ਫਿੱਟ ਆਪਾਂ ਇਹਦੇ। ਲਓ ਬਾਬੇ, ਜਿਹੜੀਆਂ ਕਾਟਰਾਂ ਗਾ ਅਰਜਨ ਦੀਆਂ ਆਪਾਂ ਨਵੀਆਂ ਪਾ ਰਹੇ ਹਾਂ ਵਾਲਾਂ ਦੀਆਂ, ਕਿਉਂਕਿ ਅਰਜਨ ਦੀਆਂ ਆਪਾਂ ਨੂੰ ਕਾਟਰਾਂ ਇੰਜਨ ਓਵਰਹਾਲ ਤੋਂ ਬਾਅਦ ਬਦਲਣੀਆਂ ਹੀ ਪੈਂਦੀਆਂ। ਕਾਰਨ ਕੀ, ਜਿਹੜੀ ਇਹਦੀ ਚੂੜੀ ਟਾਈਪ ਕਾਟਰ ਹੁੰਦੀ ਆ, ਇਹ ਜ਼ਿਆਦਾਤਰ ਚੱਲ ਕੇ ਖਰਾਬ ਹੋ ਜਾਂਦੀ ਆ। ਇਸ ਕਾਰਨ ਕਰਕੇ ਫਿਰ ਆਪਾਂ ਨੂੰ ਇਹ ਚੇਂਜ ਹੀ ਕਰਨੀਆਂ ਪੈਂਦੀਆਂ। ਤੇ ਆਪਣਾ ਫਾਰਮੂਲਾ ਚੈੱਕ ਕਰ ਸਕਦੇ ਕਿਵੇਂ ਲੱਗਦਾ ਤੁਹਾਨੂੰ ਕਾਟਰਾਂ ਪਾਉਣ ਵਾਲਾ। ਲਓ ਬਾਬੇ, ਆਪਾਂ ਜੋ ਨੋਜ਼ਲ ਦੀ ਸੈਟਿੰਗ ਕਰ ਰਹੇ ਹਾਂ ਵਿੱਚ ਪਾ ਕੇ ਆਪਾਂ ਇਹਨੂੰ ਹੈੱਡ ਦੇ, ਕਿਉਂਕਿ ਆਪਾਂ ਨੂੰ ਚੈੱਕ ਕਰਨਾ ਪੈਂਦਾ ਵੀ ਪ੍ਰੋਪਰ ਬਾਹਰ ਆਉਂਦੀ ਹੈ ਜਾਂ ਨਹੀਂ ਆਉਂਦੀ। ਇਹ ਪਾਉਣ ਤੋਂ ਪਹਿਲਾਂ ਆਪਾਂ ਜਿਹੜੇ ਰਾਊਟਰ ਰਿੰਗ ਆ ਇਹ ਪਿੱਛੇ ਹਟਾ ਲੈਨੇ ਆ। ਲਓ ਜੀ, ਕਰਕੇ ਫਿੱਟ ਨੋਜ਼ਲ ਨੂੰ ਦੇਖਦੇ ਹਾਂ ਆਪਾਂ ਹੈੱਡ ਦੇ ਵਿੱਚ ਜਿਵੇਂ ਓਕੇ ਆ। ਸਾਰੀਆਂ ਵਾਰੋ ਵਾਰੀ ਆਪਾਂ ਨੋਜ਼ਲਾਂ ਚੈੱਕ ਕਰਨੀਆਂ ਪਾ ਕੇ ਹੈੱਡ ਦੇ ਵਿੱਚ ਕੰਪਲੀਟ ਆਉਂਦੀਆਂ ਬਾਹਰ। ਲਓ ਜੀ, ਇੱਕੋ ਜਿਹੀਆਂ ਆਉਂਦੀਆਂ ਬਾਹਰ ਸਾਰੀਆਂ ਨੋਜ਼ਲਾਂ, ਕਿਉਂਕਿ ਇਹ ਆਪਾਂ ਨੂੰ ਚੈੱਕ ਕਰਨੀਆਂ ਬਹੁਤ ਜ਼ਰੂਰੀ ਹੁੰਦੀਆਂ। ਹੁਣ ਆਪਣੇ ਇੱਧਰ ਤਸੱਲੀ ਹੋ ਗਈ, ਹੁਣ ਕਰਦੇ ਆਪਾਂ ਇਹਦੀ ਹੈੱਡ ਦੀ ਫਿਟਿੰਗ ਆਪਾਂ।
ਲਓ ਜੀ, ਆਪਾਂ ਜਿਹੜਾ ਗੈਸਕਟ ਦਾ ਆਇਲ ਨਾਲ ਫਿੱਟ ਕਰਦੇ ਆ ਲਾ ਕੇ, ਕਿਉਂਕਿ ਇਹ ਲੋਹੇ ਦਾ ਗੈਸਕਟ ਹੁੰਦਾਗਾ, ਇਹਨੂੰ ਕੋਈ ਐਨਾਬੌਂਡ ਸਲੈਕ ਦੀ ਜ਼ਰੂਰਤ ਨਹੀਂ ਹੁੰਦੀ। ਲਓ ਜੀ, ਬਾਕੀ ਇਹਦੇ ਵਿੱਚ ਟੈਪਟਾਂ ਦਾ ਜਿਹੜਾ ਕਲੀਅਰੈਂਸ ਰੱਖਦੇ ਆ ਆਪਾਂ, ਉਹ ਰੱਖਦੇ ਆ 0.15 ਤੋਂ 0.10 ਦੇ ਵਿਚਕਾਰ, ਠੀਕ ਆ ਜੀ। ਬਾਕੀ ਇਹਦੀ ਜਿਹੜੀ ਟੈਪਟ ਦੀ ਸੈਟਿੰਗ ਹੁੰਦੀ ਹੈ, ਤੁਹਾਨੂੰ ਪਤਾ ਹੀ ਹੈ, ਸਭ ਨੂੰ ਪਤਾ ਹੀ ਆ, ਜਦੋਂ ਪਲੰਜਰ ਬਾਡੀ ਤੋਂ ਨੀਚੇ ਤੋਂ ਉੱਪਰ ਨੂੰ ਆਵੇ, ਜਿੱਥੇ ਪਲੰਜਰ ਆਪਣਾ ਬਾਡੀ ਦੇ ਬਰਾਬਰ ਹੋ ਜੇ, ਜਿੱਥੇ ਟੈਪਟਾਂ ਬਿਲਕੁਲ ਰੁਕ ਜਾਣ, ਉੱਥੇ ਜਾ ਕੇ ਆਪਾਂ ਤੁਸੀਂ ਆਪਣੀ ਟੈਪਟਾਂ ਦੀ ਸੈਟਿੰਗ ਕਰ ਸਕਦੇ ਹੋ, ਕਲੀਅਰੈਂਸ ਚੈੱਕ ਕਰ ਸਕਦੇ ਹੋ, ਠੀਕ ਆ। ਬਾਕੀ ਧਿਆਨ ਨਾਲ ਰੱਖਿਓ, ਜਿਹੜੀ ਐਗਜ਼ੈਸਟ ਦੀ ਹੈ 0.15, ਐਨਟੈਕ ਦੀ ਜਿਹੜੀ ਮੈਨੀਫੋਲਡ ਦੀ ਹੈਗੀ ਉਹ 0.10। ਤਾਂ ਸੋ ਧੰਨਵਾਦ, ਜੁੜੇ ਰਹੋ ਵੀਡੀਓ ਦੇ ਨਾਲ ਤੁਸੀਂ। ਲਓ ਬਾਬੇ, ਕਰਦੇ ਆ ਨੋਜ਼ਲਾਂ ਦੀ ਫਿਟਿੰਗ ਆਪਾਂ। ਨੋਜ਼ਲਾਂ ਦੀ ਕਰਕੇ ਫਿਟਿੰਗ ਤੇ ਫੇਰ ਵਿਖਾਉਂਦੇ ਅਗਲੀ ਤੁਹਾਨੂੰ ਕਾਰਵਾਈ। ਇੱਧਰ ਕਰ ਲਾ।
ਲਓ ਬਾਬੇ, ਜੋ ਆਪਣਾ ਇਹਦੇ ਵਿੱਚ ਵਾਲ ਹੈ ਨਹੀਂ ਸੀਗਾ, ਤੇ ਸੋ ਆਪਾਂ ਹੁਣ ਵਾਲ ਪਾਵਾਂਗੇ ਇਹਦੇ ਵਿੱਚ, ਕਿਉਂਕਿ ਥਰਮੋਸਟੇਟ ਵਾਲ ਕਿਸੇ ਦਾ ਕੱਢਿਆ ਵਾ। ਕਿਉਂਕਿ ਇਹ ਸਭ ਤੋਂ ਵੱਡੀ ਬੇਵਕੂਫੀ ਹੁੰਦੀ ਹੈ ਸੱਜਣੋ, ਇੰਜਨ ਦੇ ਵਿੱਚੋਂ ਕਦੇ ਵੀ ਵਾਲ ਨਹੀਂ ਕੱਢਣਾ ਚਾਹੀਦਾ। ਜੇ ਇੰਜਨ ਤੁਹਾਡਾ 10 ਸਾਲ ਚੱਲੂਗਾ, ਜੇ ਵਾਲ ਕੱਢਿਆ ਹੋਊਗਾ ਟਰੈਕਟਰ 7 ਸਾਲ ਹੀ ਚੱਲੂਗਾ ਇੰਜਨ ਤੁਹਾਡਾ। ਇੰਨਾ ਇੰਜਨ ਤੇ ਇਫੈਕਟ ਪਾਉਂਦਾ ਗਾ ਵਾਲ। ਵਾਲ ਹੋਣਾ ਬਹੁਤ ਜ਼ਰੂਰੀ ਆ। ਇਹਦੇ ਨਾਲ ਤੁਹਾਡਾ ਖਿਚਾਈ ਵੀ ਵੱਧ ਕਰਦਾ ਟਰੈਕਟਰ, ਡੀਜ਼ਲ ਵੀ ਖਪਤ ਘੱਟ ਕਰਦਾ ਗਾ, ਕਿਉਂਕਿ ਇਹਦੇ ਨਾਲ ਪਿਸਟਨ ਤੁਹਾਡੇ ਗਰਮ ਹੋ ਕੇ ਟਾਈਟ ਰਹਿੰਦੇ ਆ ਸਲੀਬਾਂ ਦੇ ਵਿੱਚ। ਤੇ ਸੋ ਵਾਲ ਆਪਾਂ ਇਹਦੇ ਵਿੱਚ ਮਹਿੰਦਰਾ ਐਂਡ ਮਹਿੰਦਰਾ ਦਾ ਜੈਨੂਅਨ ਯੂਜ਼ ਕਰਦੇ ਆ। ਤੇ ਸੋ ਕਰਦੇ ਆਪਾਂ ਵਾਲ ਦੀ ਫਿਟਿੰਗ, ਤੇ ਵਾਲ ਕਰਕੇ ਫਿੱਟ, ਤੇ ਫਿਰ ਉਸ ਤੋਂ ਬਾਅਦ ਆਪਾਂ ਬੈਂਡੀ ਨੂੰ ਅਟੈਚ ਕਰਦੇ ਹਾਂ ਹੈੱਡ ਦੇ ਨਾਲ। ਤੇ ਵਲੌਗ ਨਾਲ ਤੁਸੀਂ ਜੁੜੇ ਰਹੋ। ਲਓ ਬਾਈ ਜੀ, ਇੱਕ ਸਭ ਤੋਂ ਵੱਡੀ ਡਿਮਾਂਡ ਆਉਂਦੀ ਸੀ ਆਪਣੇ ਭਰਾਵਾਂ ਦੀ ਵੀ Arjun 605 ਦਾ ਜਿਹੜਾ ਟਾਈਮਿੰਗ ਆ ਕਿੱਦਾਂ ਸੈਟਿੰਗ ਹੁੰਦੀ ਹੈਗੀ ਫਿਊਲ ਪੰਪ ਦਾ। ਅੱਜ ਤੁਹਾਨੂੰ ਇਹਦੀ ਸਪੈਲ ਸੈਟਿੰਗ ਕਰਨੀ ਦਿਖਾਵਾਂਗੇ, ਦੱਸਾਂਗੇ ਤੁਹਾਨੂੰ ਕਿੱਦਾਂ ਇਸ ਟਰੈਕਟਰ ਦੀ ਸਪੈਲ ਸੈਟਿੰਗ ਹੁੰਦੀ ਆ। ਇਹਦੇ ਵਿੱਚ ਕੰਪਨੀ ਨੇ ਆਲਰੇਡੀ ਇੱਕ ਇੱਥੇ ਰਬੜ ਦਿੱਤੀ ਹੁੰਦੀ ਆ, ਆ ਛੋਟੀ ਜੀ ਸੈਲਫ ਦੇ ਨੀਚਲੇ ਪਾਸੇ, ਠੀਕ ਹੈ ਜੀ। ਕਿਉਂਕਿ ਜਦੋਂ ਆਪਾਂ ਇਸ ਟਰੈਕਟਰ ਦੀ ਟਾਈਮਿੰਗ ਸੈਟਿੰਗ ਕਰਨੀ ਹੁੰਦੀ ਆ, ਸਭ ਤੋਂ ਪਹਿਲਾਂ ਜ਼ਰੂਰੀ ਕੰਮ ਹੁੰਦਾ ਸੱਜਣੋ ਇਧਰੋਂ ਫਰਾਈ ਵੀਲ ਆਪਾਂ ਨੂੰ ਲੌਕ ਕਰਨਾ। ਇਹਦੇ ਵਿੱਚ ਕੰਪਨੀ ਨੇ ਆਲਰੇਡੀ ਆਪਣੀ ਆਹ ਲਿਖੀ ਦੇਣ ਨੂੰ ਇਹਦੇ ਵਿੱਚ ਲੌਕ ਕਰਨ ਨੂੰ ਇੱਕ ਸੁਰਾਖ ਦਿੱਤਾ ਹੋਇਆ ਫਰਾਈ ਵੀਲ ਦੇ ਵਿੱਚ। ਇਹਦੇ ਵਿੱਚ ਪਹਿਲੇ ਗੇੜੇ ਤੇ ਜਿਹੜਾ ਪਲੰਜਰ ਹੈਗਾ ਤੁਹਾਡਾ ਉੱਪਰ ਖੜਾ ਹੋਊਗਾ, ਜਦੋਂ ਦੂਜਾ ਗੇੜਾ ਆਪਣਾ ਕ੍ਰੈਂਕ ਨੂੰ ਦੇਵੋਗੇ ਤਾਂ ਥੱਲਿਓਂ ਜਦੋਂ ਤਾਂ ਉਹਨੂੰ ਪਿਸਟਨ ਸੌਰੀ ਪਲੰਜਰ ਆ ਜਿਹੜਾ ਆ ਕੇ ਆਪਣਾ ਬਾਡੀ ਦੇ ਬਰਾਬਰ ਰੁਕ ਜਾ। ਦਿਖਾਓ ਇੱਧਰ, ਇੱਥੇ ਰੁਕ ਗਿਆ ਜਦੋਂ ਆ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਜਦੋਂ ਰੁਕ ਗਿਆ ਇਹ ਤੇ ਉਦੋਂ ਤੁਸੀਂ ਆਪਣਾ ਇਲਕੀ ਵੀ ਇੱਧਰ ਲੌਕ ਕਰ ਲੈਣੀ ਆ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਆਪਾਂ ਹੋਲਡਰ ਖੋਲ੍ਹਣਾ ਇਹਦਾ। ਆਪਾਂ ਹੋਲਡਰ ਖੋਲਾਂਗੇ ਹੁਣ ਇਹਦਾ। ਹੋਲਡਰ ਖੋਲ ਕੇ ਤੇ ਤੁਹਾਨੂੰ ਦਿਖਾਵਾਂਗੇ ਆਪਾਂ। ਤੁਸੀਂ ਦੇਖ ਸਕਦੇ ਹੋ ਆਲਰੇਡੀ ਆਪਣਾ ਡੀਜ਼ਲ ਆਉਣਾ ਸਟਾਰਟ ਹੋ ਗਿਆ, ਠੀਕ ਹੈ ਜੀ। ਹੁਣ ਇਹਦੇ ਵਿੱਚੋਂ ਆਪਾਂ ਇੱਕ ਵਾਲ ਕੱਢ ਲਾਂਗੇ, ਠੀਕ ਹੈ ਜੀ। ਆਹ ਵਾਲ ਆਪਾਂ ਕੱਢ ਲਿਆ ਇਹਦੇ ਵਿੱਚੋਂ। ਹੁਣ ਆਪਾਂ ਹੋਲਡਰ ਨੂੰ ਦੁਬਾਰਾ ਟਾਈਟ ਕਰਾਂਗੇ, ਕਿਉਂਕਿ ਸੱਜਣੋ ਓਨਾ ਟਾਈਮ ਤੁਹਾਡਾ ਇੰਜਨ ਬੰਨਿਆ ਵਾ ਸਹੀ ਨਹੀਂ ਚੱਲਣਾ ਜਿੰਨਾ ਟਾਈਮ ਤੁਸੀਂ ਇਹਦੀ ਇਹ ਪ੍ਰੋਪਰ ਸੈਟਿੰਗ ਨਹੀਂ ਕਰਦੇ। ਹੁਣ ਪੰਪ ਆਪਣਾ ਨਿਸ਼ਾਨ ਤੋਂ ਆਊਟ ਆ, ਜਦੋਂ ਪੰਪ ਦਿਆਂਗੇ ਇਹਨੂੰ ਡੀਜ਼ਲ ਆਊਗਾ ਹੋਲਡਰ ਦੇ ਵਿੱਚ, ਠੀਕ ਹੈ ਜੀ। ਆ ਤੁਸੀਂ ਚੈੱਕ ਕਰ ਸਕਦੇ ਹੋ ਆਪਣਾ ਡੀਜ਼ਲ ਆਉਣਾ ਸਟਾਰਟ ਹੋ ਗਿਆ ਹੋਲਡਰ ਦੇ ਵਿੱਚ, ਠੀਕ ਹੈ ਜੀ। ਹੁਣ ਇਹਨੂੰ ਸੈਟਿੰਗ ਕਰਨ ਦੇ ਲਈ ਆਪਾਂ ਨੂੰ 16 ਨੰਬਰ ਚਾਬੀ ਦੇ ਨਾਲ ਇਹਦੇ ਬੋਲਟ ਹਲਕਾ ਜਿਹਾ ਟਾਈਟ ਕਰਨਾ ਪਊਗਾ ਆਪਾਂ ਨੂੰ, ਠੀਕ ਹੈ ਜੀ। ਹਲਕਾ ਜਿਹਾ ਟਾਈਟ ਕਰਨ ਤੋਂ ਬਾਅਦ ਆਪਾਂ ਨੂੰ ਹਥੌੜੇ ਦੀ ਸੱਟ ਨਾਲ ਪੋਲਾ ਪੋਲਾ ਆਪਾਂ ਨੂੰ ਪੰਪ ਅੰਦਰ ਨੂੰ ਰੱਖਣਾ ਪਊਗਾ, ਅੰਦਰ ਨੂੰ ਧੱਕਣਾ ਪਊਗਾ, ਠੀਕ ਹੈ ਜੀ। ਪੋਲਾ ਪੋਲਾ ਪੰਪ ਆਪਾਂ ਅੰਦਰ ਨੂੰ ਕਰਾਂਗੇ ਤਾਂ ਪੰਪ ਫੇਰ ਮਾਰਦੇ ਆਪਾਂ, ਕਿਉਂਕਿ ਡੀਜ਼ਲ ਆਉਣਾ ਬੰਦ ਹੋ ਗਿਆ ਸੀ ਆਪਣਾ। ਆ ਤੁਸੀਂ ਦੇਖ ਰਹੇ ਹੋ, ਦੇਖ ਰਹੇ ਆ, ਠੀਕ ਆ ਜੀ। ਇਹਦੇ ਵਿੱਚ ਆਪਾਂ ਹਲਕਾ ਜਿਹਾ ਇਹਨੂੰ ਪੰਪ ਨੂੰ ਅੰਦਰ ਗਰਾਊਂਡ ਕਰਨਾ, ਠੀਕ ਆ ਜੀ। ਹਜੇ ਵੀ ਡੀਜ਼ਲ ਆ ਰਿਹਾ ਹੈਗਾ ਤੁਹਾਡਾ, ਹਜੇ ਵੀ ਡੀਜ਼ਲ ਆ ਰਿਹਾ ਹੈਗਾ, ਹੋਰ ਅੰਦਰ ਨੂੰ ਕਰਾਂਗੇ ਆਪਾਂ। ਲਓ ਜੀ, ਇੱਥੇ ਆਪਣਾ ਡੀਜ਼ਲ ਆਲਰੇਡੀ ਆਉਣਾ ਬੰਦ ਹੋ ਚੁੱਕਿਆ ਹੈਗਾ ਤੇ ਹਲਕਾ ਜਿਹਾ 10 ਤੋਂ 10 ਸਕਿੰਟਾਂ ਦੇ ਵਿੱਚ ਇੱਕ ਤੁਪਕਾ ਬਣਨਾ ਜ਼ਰੂਰੀ ਹੁੰਦਾ ਹੈਗਾ, ਠੀਕ ਆ ਜੀ। ਆ ਤੁਸੀਂ ਦੇਖ ਸਕਦੇ ਹੋ, ਆਪਾਂ ਮਾੜਾ ਜਿਹਾ ਬਾਹਰ ਨੂੰ ਕੱਢਦੇ ਹਾਂ ਪੰਪ ਨੂੰ। ਇਹਦੇ ਵਿੱਚ ਹਲਕਾ ਜਿਹਾ ਤੁਪਕਾ ਡੀਜ਼ਲ ਦਾ ਬਣਨਾ ਜ਼ਰੂਰੀ ਹੁੰਦਾ ਹੈਗਾ। ਇੱਥੇ ਆਪਣਾ ਪ੍ਰੋਪਰ ਟਾਈਮਿੰਗ ਇਹਦਾ ਬਿਲਕੁਲ ਓਕੇ। ਤੇ ਸੋ ਹੁਣ ਆਪਾਂ ਇਹਦੀ ਬੋਲਟਾਂ ਨੂੰ ਕਰ ਦਿੰਦੇ ਆ ਟਾਈਟ। ਹੁਣ ਇੱਥੇ ਆਪਣਾ ਟਾਈਮਿੰਗ ਬਿਲਕੁਲ ਓਕੇ ਆ। ਆਪਣੇ ਟਾਈਮਿੰਗ ਦੀ ਸੈਟਿੰਗ ਜਿਹੜੀ ਅਰਜਨ ਟਰੈਕਟਰ ਦੀ ਬਿਲਕੁਲ ਹੋ ਚੁੱਕੀ ਹੈਗੀ। ਲਓ ਜੀ ਮਿੱਤਰੋ, ਇੰਨਾ ਕੋਈ ਤੁਹਾਨੂੰ ਸਿਖਾਉਂਦੇ ਆ ਅਸੀਂ, ਇਹਦੇ ਵਿੱਚ ਤੁਹਾਨੂੰ ਸਬਸਕ੍ਰਾਈਬ ਕਰਨ ਦਾ ਹੱਕ ਬਣਦਾ ਆਪਣੇ ਚੈਨਲ ਨੂੰ, ਠੀਕ ਆ ਜੀ। ਹੁਣ ਆਪਣਾ ਇੱਥੇ ਟਾਈਮਿੰਗ ਬਿਲਕੁਲ ਓਕੇ ਆ। ਇੱਥੇ ਟਰੈਕਟਰ ਜੇ ਖਚਾਈ ਨਾ ਕਰੇ, ਟਰੈਕਟਰ ਧੂਆਂ ਮਾਰ ਜੇ, ਆਪਣੀ ਫੁੱਲ ਜ਼ਿੰਮੇਵਾਰੀ ਹੈ ਸੱਜਣੋ। ਪਰ ਇੰਜਨ ਦੀ ਫਿਟਿੰਗ ਤੇ ਪੰਪ ਦੀ ਸੈਟਿੰਗ ਤੁਹਾਡੀ ਫੁੱਲ ਹੋਣੀ ਜ਼ਰੂਰੀ ਹੈ। ਦੁਬਾਰਾ ਫੇਰ ਦੱਸਦਾ, ਜਦੋਂ ਟਾਈਮਿੰਗ ਤੁਸੀਂ ਅਰਜਨ ਟਰੈਕਟਰ ਦਾ ਕਰਨਾ ਹੋਵੇ, ਪਹਿਲੇ ਗੇੜੇ ਦੇ ਵਿੱਚ ਪਲੰਜਰ ਕਈ ਵਾਰੀ ਉੱਪਰ ਖੜਾ ਰਹਿੰਦਾ, ਦੂਜਾ ਗੇੜਾ ਜਦੋਂ ਦੇਵੋਗੇ ਥੱਲਿਓਂ ਤਾਂਹ ਨੂੰ ਜਦੋਂ ਪਲੰਜਰ ਉੱਠਣਾ ਸਟਾਰਟ ਹੋ ਗਿਆ, ਤਾਂ ਤੁਸੀਂ ਆਪਣਾ ਫਲਾਈ ਵੀਲ ਆ ਇੱਥੋਂ ਲੌਕ ਕਰ ਲੈਣਾ। ਲੌਕ ਕਰਨ ਤੋਂ ਬਾਅਦ ਹੋਲਡਰ ਨੂੰ ਕੱਢ ਲੈਣਾ, ਖੋਲ ਲੈਣਾ, ਇਹਦੇ ਵਿੱਚੋਂ ਵਾਲ ਸਪਰਿੰਗ ਕੱਢ ਕੇ ਫੇਰ ਦੁਬਾਰਾ ਟਾਈਟ ਕਰ ਦੇਣਾ। ਪੰਪ ਦੇ ਜਿਹੜੇ ਬੋਲਟ ਆ ਤੁਹਾਡੇ ਲੂਜ਼ ਕਰਕੇ ਪੰਪ ਨੂੰ ਫੁੱਲ ਬਾਹਰ ਨੂੰ ਕੱਢ ਲੈਣਾ ਤੁਸੀਂ। ਫਿਰ ਉਸ ਤੋਂ ਬਾਅਦ ਹਲਕਾ ਜਿਹਾ ਬੋਲਟ ਨੂੰ ਟਾਈਟ ਕਰਕੇ ਤੇ ਪੋਲੀ ਪੋਲੀ ਸੱਟ ਲਾ ਕੇ ਇਹਦੀ ਹਥੌੜੇ ਦੇ ਨਾਲ, ਜਿੱਥੇ ਤੁਹਾਡਾ ਡੀਜ਼ਲ ਆਉਣਾ ਬਿਲਕੁਲ ਬੰਦ ਹੋ ਗਿਆ, ਕਹਿਣ ਦਾ ਮਤਲਬ 10 ਸਕਿੰਟਾਂ ਦੇ ਬਾਅਦ ਇੱਕ ਬੂੰਦ ਤੁਹਾਡੀ ਬਣਨੀ ਜ਼ਰੂਰੀ ਹੈਗੀ, ਉਦੋਂ ਤੁਹਾਡਾ ਟਾਈਮਿੰਗ ਬਿਲਕੁਲ ਸਹੀ ਹੈ ਸੱਜਣੋ। ਤੇ ਉਸ ਤੋਂ ਬਾਅਦ ਤੁਸੀਂ ਆਪਣੇ ਬੋਲਟ ਆ ਜਿਹੜੇ ਪੰਪ ਦੇ ਟਾਈਟ ਕਰ ਸਕਦੇ ਹੋ। ਤੇ ਇਸ ਤਰ੍ਹਾਂ ਹੀ ਟਾਈਮਿੰਗ ਆਪਣਾ ਸੈਟਿੰਗ ਹੁੰਦਾ ਅਰਜਨ ਟਰੈਕਟਰ ਦਾ। ਚਲੋ ਬਾਕੀ ਤੁਹਾਨੂੰ ਹੋਰ ਟਰੈਕਟਰਾਂ ਦਾ ਵੀ ਟਾਈਮਿੰਗ ਸੈਟਿੰਗ ਕਰਨਾ ਦਿਖਾਵਾਂਗੇ, ਤੇ ਸੋ ਵਲੌਗ ਨਾਲ ਤੁਸੀਂ ਜੁੜ ਰਹੇ ਹੋ। ਬਾਕੀ ਐਂਡ ਤੱਕ ਤੁਹਾਨੂੰ ਅੱਜ ਜਿੰਨਾ ਅੱਜ ਦੇ ਦਿਨ ਦੇ ਵਿੱਚ ਵਰਕ ਹੋਇਆ ਤੁਹਾਨੂੰ ਇਸ ਵਲੌਗ ਦੇ ਵਿੱਚ ਦੇਖਣ ਨੂੰ ਮਿਲੂਗਾ। ਤੇ ਸੋ ਜੁੜ ਰਹੇ ਵਲੌਗ ਦੇ ਨਾਲ ਸੱਜਣੋ। ਬਾਕੀ ਤੁਹਾਨੂੰ ਕਰਦੇ ਹਾਂ ਆਪਾਂ ਅਗਲੀ ਸੈਟਿੰਗ, ਤੇ ਜਰੂਰ ਬਣੇ ਰਹੋ। ਚਲੋ ਜੀ।
ਲਓ ਜੀ, ਆਪਾਂ ਦੇਸੀ ਵੀ ਪਾਈਪ ਸੀ ਜਿਹੜੇ, ਇਹ ਸਾਰੇ ਉਤਾਰ ਤੇ ਆਪਾਂ, ਤੇ ਸੋ ਆਪਾਂ ਮਹਿੰਦਰਾ ਐਂਡ ਮਹਿੰਦਰਾ ਦੇ ਕੰਪਨੀ ਦੇ ਪਾਈਪ ਲੈ ਕੇ ਆਏ ਆ, ਤੇ ਸੋ ਉਹ ਯੂਜ਼ ਕਰਾਂਗੇ ਆਪਾਂ ਇਹਦੇ ਵਿੱਚ। ਹੁਣ ਇਹ ਆਪਾਂ ਬਦਲਨੇ ਆ ਪਾਈਪ, ਤੇ ਪਹਿਲਾਂ ਆਪਾਂ ਲਿਫਟ ਪੰਪ ਦੀ ਕਰਦੇ ਆ ਫਿਟਿੰਗ ਇਹਦੀ। ਇਹਨੂੰ ਲਾ ਕੇ ਜੈਨ ਖੁਰਚ ਨਾਲ ਆਪਣਾ। ਇੱਕ ਅਰਜਨ ਟਰੈਕਟਰ ਨੂੰ ਸਭ ਤੋਂ ਆਵਾਜ਼ ਆਉਂਦੀ ਹੈ ਟਾਈਮਿੰਗ ਕਵਰ 'ਚ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ। ਉਹਦੇ ਵਿੱਚ ਕੀ ਪ੍ਰੋਬਲਮ ਹੁੰਦੀ ਹੈ? ਇੱਕ ਤਾਂ ਪਲਾਸਟਿਕ ਦਾ ਗੇਅਰ ਹੁੰਦਾ ਇਹਦੇ ਵਿੱਚ ਚਾਰ ਚੁੰਡਾ, ਤੇ ਇਹਦੇ ਵਿੱਚ ਆਹ ਗੁਟਕੇ ਵੀ ਖਰਾਬ ਹੋ ਜਾਂਦੇ ਆ, ਜਿਹਦੇ ਕਾਰਨ ਕਰਕੇ ਇਹ ਮਤਲਬ ਪ੍ਰੋਬਲਮ ਆਉਂਦੀ ਹੈ। ਹੁਣ ਆਪਾਂ ਇਹਦਾ ਗੁਟਕਾ ਵੀ ਚੇਂਜ ਕਰਾਂਗੇ। ਆਹ ਗੁਟਕਾ ਤੇ ਨਾਲ ਆਪਾਂ ਆਹ ਵਾਲੀ ਗਰਾਰੀ, ਗੁਟਕਾ ਤੇ ਨਾਲ ਆਪਾਂ ਗਰਾਰੀ ਜਿਹੜੀ ਇਹਦੇ ਵਿੱਚ ਅਟੈਚ ਹੋਣੀ ਆ, ਇਹ ਆਪਾਂ ਚੇਂਜ ਕਰਾਂਗੇ, ਕਿਉਂਕਿ ਇਹ ਟਰਾਲਿਆਂ ਦੇ ਜਿਹੜੇ ਟਰੈਕਟਰ ਚੱਲਦੇ ਉਹਨਾਂ ਦੇ ਵਿੱਚ ਜ਼ਿਆਦਾ ਪ੍ਰੋਬਲਮ ਦੇਖਣ ਨੂੰ ਮਿਲਦੀ ਹੈ। ਤੇ ਸੋ ਆਪਾਂ ਇਹ ਵੀ ਮਹਿੰਦਰਾ ਐਂਡ ਮਹਿੰਦਰਾ ਦਾ ਨਵਾਂ ਲਿਆਏ ਸੀਗੇ ਜੋ ਗੁਟਕਾ, ਆਪਾਂ ਇਹ ਵੀ ਮਹਿੰਦਰਾ ਐਂਡ ਮਹਿੰਦਰਾ ਕੰਪਨੀ ਦਾ ਯੂਜ਼ ਕਰ ਰਹੇ ਹਾਂ। ਆ ਤੁਸੀਂ ਚੈੱਕ ਕਰ ਸਕਦੇ ਹੋ, ਮਹਿੰਦਰਾ ਦੀ ਪੈਕਿੰਗ ਦੇ ਵਿੱਚੋਂ ਕੱਢਿਆ ਆਪਾਂ। ਆ ਜੀ ਦੇਖੋ, ਇਹਦੇ ਵਿੱਚ ਜਿਹੜੇ ਆ ਟੱਕ ਵਗੈਰਾ ਸੀਗੇ, ਇਹ ਬਹੁਤ ਜ਼ਿਆਦਾ ਡੂੰਘੇ ਹੋ ਗਏ ਆ। ਕਈ ਵਾਰੀ ਗਰਾਰੀ ਟੁੱਟਣ ਦੀ ਸ਼ਿਕਾਇਤ ਆ ਜਾਂਦੀ ਹੈ, ਸੋ ਆਪਾਂ ਨੂੰ ਇਹ ਵੀ ਬਦਲਣਾ ਜ਼ਰੂਰੀ ਸਮਝਿਆ। ਤੇ ਸੋ ਆਪਾਂ ਕਰਦੇ ਆ ਫਿੱਟ ਇਹਨੂੰ ਆਪਾਂ, ਠੀਕ ਹੈ ਜੀ। ਪੁਰਾਣਾ ਸੁੱਟ ਤੋਂ ਥੱਲੇ ਤੇ ਹੁਣ ਨਵਾਂ ਕਰ ਰਹੇ ਆ ਫਿੱਟ ਆਪਾਂ, ਕਿਉਂਕਿ ਸੱਜਣੋ ਜਦੋਂ ਓਲਡ ਹੋ ਜਾਂਦੇ ਆ ਟਰੈਕਟਰ ਤਾਂ ਤੁਹਾਨੂੰ ਇਹਨਾਂ ਚੀਜ਼ਾਂ ਨੂੰ, ਕਈਆਂ ਨੂੰ ਪਾਰਟਸ ਆਪਣੇ ਇੰਜਨ ਓਵਰਹਾਲਿੰਗ ਵੇਲੇ ਬਦਲਣੇ ਹੀ ਪੈਂਦੇ ਆ ਆਪਾਂ ਨੂੰ। ਤਾਂ ਹੀ ਕਰਕੇ ਜਿਹੜੇ ਸਾਡੇ ਇੰਜਨ ਟਰੈਕਟਰ ਨੇ ਵਧੀਆ ਮਾਲਕ ਦੀ ਕਿਰਪਾ ਦੇ ਨਾਲ ਚੱਲਦੇ ਆ। ਲਓ ਜੀ, ਆਪਣਾ ਫਿੱਟ ਹੋ ਚੁੱਕਿਆ, ਓਕੇ ਦੀਆਂ ਰਿਪੋਰਟਾਂ ਹੋ ਗਈਆਂ। ਹਾਂਜੀ ਬਾਈ ਜੀ, ਬਾਕੀ ਅਰਜਨ ਦਾ ਆਪਣਾ ਵਰਕ ਸੀਗਾ ਲਗਭਗ ਸਾਰਾ ਕੰਪਲੀਟ ਕਰਤਾ, ਬਾਕੀ ਇਹਦਾ ਟਾਈਮਿੰਗ ਕਵਰ ਰਹਿ ਗਿਆ ਸੀਗਾ। ਕਾਰਨ ਕੀ ਸੀ, ਉਹਦੇ ਵਿੱਚ ਖਰਾਦ ਵਾਲੇ ਵੀਰ ਤੋਂ ਆਪਾਂ ਬੁਸ਼ ਲਵਾ ਕੇ ਲਿਆਏ ਸੀਗੇ, ਤੇ ਪਰ ਲੇਕਿਨ ਉਹਨੇ ਆ ਜਿਹੜਾ ਡਾਇਆ ਸੀਗਾ ਇਹ ਜ਼ਿਆਦਾ ਬੋਰ ਹੋਣ ਕਰਕੇ ਤੇ ਜਿਹੜੀ ਆ ਸੀਲ ਆ ਗਈ, ਇਹ ਰੈਲਾ ਹੋ ਗਿਆ ਜੁਗਾੜ। ਇਹਦੇ ਵਿੱਚ ਹੁਣ ਬੁਸ਼ ਬਣਵਾ ਕੇ ਲਵਾਵਾਂਗੇ ਕੱਲ੍ਹ ਨੂੰ, ਤੇ ਬਾਕੀ ਫੇਰ ਹੀ ਟਾਈਮਿੰਗ ਕਵਰ ਆਪਣਾ ਤੇ ਚੈਂਬਰ ਜਿਹੜਾ ਲੱਗਣਾਗਾ।
ਕਹਿਣ ਦਾ ਮਤਲਬ ਅੱਜ ਦਾ ਜਿਹੜਾ ਵਰਕ ਸੀਗਾ, ਅੱਜ ਦਾ ਡੇ ਦਾ ਸਾਰਾ ਕੰਪਲੀਟ ਹੋ ਗਿਆ। ਤੇ ਸੋ ਇਸ ਵੀਡੀਓ ਦੀ ਸਮਾਪਤੀ ਆਪਾਂ ਕਰਾਂਗੇ ਅੱਜ ਇੱਥੇ ਹੀ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਸਾਰੀ ਆਪਣੀ ਆਲ ਓਵਰ ਫਿਟਿੰਗ ਹੋ ਚੁੱਕੀ ਹੈਗੀ। ਤੇ ਇੱਕ ਇੱਧਰ ਭਰਾ ਆਏ ਸੀ ਆਪਣੇ ਪਿੰਡ ਲੰਡਿਆਂ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ। ਹਾਂ ਜੀ, ਇਹ ਵੀਰ ਆਏ ਸੀਗੇ ਆਪਣੇ। ਬਾਈ ਜੀ ਆਪਣਾ ਕਿਹੜਾ ਮਾਡਲ ਟਰੈਕਟਰ ਆਪਾਂ ਕਰਾਉਣਾ ਆਪਣੇ ਤੋਂ?
17 ਮਾਡਲ ਆ ਭਰਾ।
ਕਿਹੜਾ, ਹਾਲੈਂਡ?
ਹਾਲੈਂਡ।
ਠੀਕ ਹੈ। ਇਹਨਾਂ ਨੇ ਆਪਣੀ ਸਪੀਡ ਵਧਾਉਣੀ ਸੀਗੀ ਤੇ ਫਿਰ ਕਿੱਥੇ ਲਈ ਜਾਣਾਗਾ?
ਸਰਹੰਦ ਲੈ ਜਾਣਾ।
ਅੱਛਾ, ਸਰਹੰਦ ਮੇਲੇ ਤੇ ਲਈ ਜਾਣਾਗਾ, ਠੀਕ ਹੈ। ਤੇ ਚਲੋ ਬਾਈ ਧੰਨਵਾਦ ਤੁਹਾਡਾ, ਜੀ ਆਇਆਂ ਨੂੰ, ਵਰਕਸ਼ਾਪ ਤੇ ਆਏ ਤੁਸੀਂ। ਤੇ ਸੋ ਮਿੱਤਰੋ ਅੱਜ ਦੀ ਵੀਡੀਓ ਦੀ ਕਰਦੇ ਸਮਾਪਤੀ ਆਪਾਂ ਇੱਥੇ ਹੀ। ਮਿਲਾਂਗੇ ਲੈ ਕੇ ਤੁਹਾਡੇ ਲਈ ਇੱਕ ਹੋਰ ਨਵੀਂ ਤੇ ਵਧੀਆ ਵੀਡੀਓ। ਧੰਨਵਾਦ, ਸਤਿ ਸ਼੍ਰੀ ਅਕਾਲ।